ਗੱਗੂ ਕਬੱਡੀ ਪਰ ਜਾਫੀ ਚਾਰ, ਚਾਰੋਂ ਤਿਆਰ ਮੇਰੇ ਮਿੱਤਰੋ। ਉਹ LAYAKAT ALI ਸਾਂਭ ਲੈ, ਸਾਂਭ ਹੁੰਦਾ, ਸਾਂਭ ਲੈ, ਸਾਂਭ ਹੁੰਦਾ, ਸਾਂਭ ਲੈ, ਸਾਂਭ ਹੁੰਦਾ। ਉਹ ਬੱਲੇ ਬੱਲੇ ਬੱਲੇ। ਏ ਠਾ, ਏ ਠਾ, ਏ ਠਾ ਜੱਫਾ।
ਕਿਆ ਬਾਤ ਹੈ ਮੇਰੇ ਮਿੱਤਰੋ, ਹੋ ਗਈ ਬੱਲੇ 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 ਬੱਲੇ।
ਇਹ ਲਿਆਕਤ ਹੈ ਮਹੇੜੂ ਵਾਲੇ ਕਬੱਡੀ ਕੱਪ ਦੇ ਅਮਨ ਦੁੱਗਾ ਦੇ ਝੰਡਿਆਂ ਨੂੰ ਬੁਲਟ ਦੇ ਕੇ ਮਾਨ ਤੇ ਸਨਮਾਨ ਦਿੱਤਾ ਹੈ। ਆਓ ਸਾਹਮਣੇ ਮੁੰਡਾ ਭਲਵਾਨੀ ਦਾ ਮਾਰਦਾ, ਪੰਜਾਬੀ ਦਾ ਅੱਠਾ ਬਣਾ ਕੇ ਰੱਖ ਦਿੱਤਾ। ਆਹ ਪੰਜਾਬੀ ਦਾ ਅੱਠਾ ਬਣਾ ਕੇ ਰੱਖ ਦਿੱਤਾ। ਇਧਰ ਰਵੀ ਦੋਸਾਂਝ ਹੁਣੀ।
ਜੀ ਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਹੈ, ਸਾਡੇ ਤੀਰ ਵਾਲੇ ਬਾਬੇ ਤੋਂ ਦੁਨੀਆ ਡਰਦੀ ਹੈ। ਪਰ ਇਧਰਲੇ ਪਾਸੇ ਆ ਹੋ ਗਈ ਬੱਲੇ ਬੱਲੇ, ਬੱਗੀ ਕਬੂਤਰੀ ਕਮਾਦੋਂ ਨਿੱਤਰੀ ਕੇ ਉੱਡਦੀ ਨੂੰ ਬਾਜ ਪੈ ਗਿਆ। ਆ ਵੀ ਤੁਹਾਡੇ ਇਲਾਕੇ ਚੋਂ ਨਵਾਂ ਮੁੰਡਾ ਉੱਠਿਆ ਮੇਰੇ ਵੀਰੋ, ਦੁੱਗਾ ਵਾਲਾ ਲਿਆਕਤ, ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਆਹ ਦੁੱਗਾ ਵਾਲੇ ਨੇ ਬੱਲੇ ਬੱਲੇ ਕਰਵਾ।
ਇਹ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਮੈਂ ਤੇ ਕਰਨੈਲ ਸਿੰਘ ਜੀ ਕੈਨੇਡਾ ਦੇ ਟੋਰਾਂਟੋ ਵਿੱਚ ਹੁੰਦੇ ਕੱਪ ਤੇ ਲੰਡਨ ਵਿੱਚ ਮਿਲੇ ਸਾਂ, ਗੱਲਾਂ ਬਾਤਾਂ ਹੋਈਆਂ ਖੇਡ ਕਬੱਡੀ ਦੀਆਂ। ਉਧਰ ਵੀਰ ਵਸਦਾ ਹੈਮਿਲਟਨ ਦੇ ਵਿੱਚ ਔਰ ਇਧਰਲੇ ਪਾਸੇ ਵੇਖੋ ਸਾਹਮਣੇ ਮੈਦਾਨ ਦੇ ਵਿੱਚ। ਆਓ ਨਹੀਂ ਰੀਸਾ, ਆਓ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਦੋ ਗੱਭਰੂ ਪੁੱਤ ਮਾਵਾਂ ਦੇ ਬਲੀ ਪੁੱਤ ਇਸ ਵੇਲੇ ਉਹ ਹਾਂ ਲਿਆਕਤ ਹੈ ਦੂਸਰੇ ਪਾਸੇ। ਕਿਆ ਬਾਤ ਹੈ, ਉਹ ਨਹੀਂ ਰੀਸਾ। ਪਹਿਲਾਂ ਜਾਮਾ ਵੇਖਿਆ, ਹੁਣ ਲਿਆਕਤ ਦੇਖਿਆ। ਲੈ ਵੀ ਲਿਆਕਤ ਮੈਨੂੰ ਲੱਗਦਾ
ਬੱਲੇ ਬੱਲੇ ਕਰਾ ਕੇ ਆਇਆ ਕਹਿੰਦੇ ਇੰਗਲੈਂਡ ਦੇ ਵਿੱਚ ਮੇਰੇ ਮਿੱਤਰੋ। ਆਏ ਕਹਿੰਦੇ ਕੇਪੀ ਮਠੱਡਿਆਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ LAYAKAT ALI.
ਕਿਆ ਬਾਤ ਹੈ, ਕਿਆ ਬਾਤ ਹੈ ਲਿਆ।
ਗੱਗੂ ਕਬੱਡੀ ਪਰ ਜਾਫੀ ਚਾਰ, ਚਾਰੋਂ ਤਿਆਰ ਮੇਰੇ ਮਿੱਤਰੋ। ਉਹ LAYAKAT ALI ਸਾਂਭ ਲੈ, ਸਾਂਭ ਹੁੰਦਾ, ਸਾਂਭ ਲੈ, ਸਾਂਭ ਹੁੰਦਾ, ਸਾਂਭ ਲੈ, ਸਾਂਭ ਹੁੰਦਾ। ਉਹ ਬੱਲੇ ਬੱਲੇ ਬੱਲੇ।
ਟੱਕਰ
ਏ ਠਾ, ਏ ਠਾ, ਏ
ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ ਅੱਜ ਝੁਕ ਝੁਕ ਕੇ, ਕਿ ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਲਓ ਇਧਰਲੇ ਪਾਸੇ ਮੈਂ ਵੇਖਦਾ ਵੀ ਆਓ ਮੁੰਡਾ ਲਿਆਕਤ ਹੈ ਕਹਿੰਦੇ ਇਸ ਵੇਲੇ ਦੁੱਗਾ ਦੀ। ਏ ਆ ਏ ਆ ਏ ਆ ਆ ਬਿਨਾਂ ਢੋਲ ਤੋਂ ਭੰਗੜੇ ਪੈ ਗਏ ਮੇਰੇ ਵੀਰੋ, ਬਿਨਾਂ ਢੋਲ ਤੋਂ ਭੰਗੜੇ ਪੈ ਗਏ।
ਤੇਲੂ ਭੱਟੀ ਦੀ ਬਾਜ ਉੱਡਦੇ ਅੱਜ ਕਾਨਪੁਰ ਕੂਹੀ ਦੇ ਵਿੱਚ।
ਜੇ ਖੇਡ ਵਧੀਆ ਲੱਗਿਆ ਤਾੜੀ ਮਾਰ ਦਿਓ ਪ੍ਰਬੰਧਕ ਵੀਰਾਂ ਦੇ ਨਾਂ ਤੇ, ਕਿ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਇਹਨਾਂ ਵੀਰਾਂ ਦੇ ਨਾਂ ਤੇ, ਇਹਨਾਂ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ।
ਏ ਆ ਏ ਆ ਏ ਦਰਸ਼ਕ ਵੀਰੋ, ਮੈਚ ਵਧੀਆ ਲੱਗਦਾ ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ। ਆਹ ਨੱਚਦਾ ਹੀ ਆਉਂਦਾ ਹੈ, ਨੱਚਦੇ ਪੰਜਾਬੀ ਡਗਾ ਢੋਲ ਤੇ ਲਵਾ ਕੇ ਖੇਡਦੇ ਨੇ ਖੇਡਾਂ ਜਦ ਤਲੀ ਤੇ ਟਿਕਾ ਕੇ, ਟੌਰ ਆਪਣਾ ਵਿਖਾਉਂਦੇ ਇੱਕ ਤਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਸਿਰਾ ਲਾਇਆ ਪਿਆ ਲਿਆਕਤ ਦੁੱਗਾ ਵਾਲਾ ਤਕੜਾ ਲਫਾ ਕੇ
ਹੋਏ ਦੇ ਕੀਤੇ ਗਏ ਆ। ਸ਼ੇਖਰ ਪਲਾਟੇ ਵਾਲਾ ਸਾਡਾ ਵੀਰ ਅਗਲੀ ਕਬੱਡੀ ਪਾਉਣ ਲਈ ਵਿੱਕੀ ਬੜੇ ਪਿੰਡ ਵਾਲਾ। 14 ਫਰਵਰੀ ਕਹਿੰਦੇ ਸਰਸਾ ਨੰਗਲ ਦੇ ਕਬੱਡੀ ਕੱਪ ਦੀ ਹੋਵੇਗੀ, ਜਿੱਥੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ 8 ਚੋਟੀ ਦੀਆਂ ਟੀਮਾਂ ਭਿੜਨਗੀਆਂ। ਪਹਿਲਾ ਇਨਾਮ 2 ਲੱਖ, ਦੂਜਾ ਇਨਾਮ 1.5 ਲੱਖ। ਵੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਬੱਬੂ ਮਾਨ ਦਾ ਖੁੱਲਾ ਅਖਾੜਾ ਲੱਗੇਗਾ। ਲੱਕੀ ਗੁੱਜਰ ਪ੍ਰਧਾਨ, ਬਿੰਦਰ ਗੁੱਜਰ ਕੈਨੇਡਾ ਤੇ ਜੱਸੀ ਟਰਾਂਸਪੋਰਟਰ ਵੀਰਾਂ ਵਾਲਾ ਖੁੱਲੇ ਸੱਦੇ ਆ। ਅੰਕ ਜਿਹੜਾ LAYAKAT ALI ਨੇ ਆਪਣੀ ਟੀਮ ਦੇ
ਲਓ ਕਹਿੰਦੇ ਉਧਰ ਹੱਥ ਖੜਾ ਕਰਤਾ। ਆਓ ਕਹਿੰਦੇ ਸਾਹਮਣੇ ਪੁਆਇੰਟ ਦਾ। ਅਗਲੀ ਕਬੱਡੀ ਪਾਉਣ ਵਾਸਤੇ ਘੋੜਾ ਤਲਵੰਡੀ ਚੌਧਰੀਆਂ ਪਿੰਡ। ਗੱਲਾਂ ਹੁੰਦੀਆਂ ਕਹਿੰਦੇ ਬਲਕਾਰ ਸਿੰਘ ਹਰਰਾਮਪੁਰ ਦੀਆਂ, ਗੱਲਾਂ ਹੁੰਦੀਆਂ ਰੌਣਕੀ ਦੀਆਂ, ਗੱਲਾਂ ਹੁੰਦੀਆਂ ਆ ਚੱਕ ਆ ਕਹਿੰਦੇ ਇਹਨੂੰ ਵੀ ਪਤਾ ਵੀ ਕਿੱਥੇ
ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ, ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਆ ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਵੇਖ। ਮੈਂ ਜੇ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ,
ਜਿਹਦੇ ਜਿੱਤ ਲਿਖੀ ਵਿੱਚ ਲੇਖ। ਇਹ ਹੈ ਦੋਗਾ ਵਾਲਾ ਲਿਆਕਤ ਮੇਰੇ ਵੀਰੋ, ਲਾ ਤਕੜਾ ਜੋ ਫਾਦੇ ਪੁਆਇੰਟ ਦਾ ਵਾਅਦਾ ਕਰ ਗਿਆ। ਪਰਸਰਾਮਪੁਰ ਪਿੰਡ ਹੈ ਗਿੰਦਾ, ਉਧਰਲੇ ਪਾਸੇ ਕਹਿੰਦੇ ਬੱਗੀ ਕਬੂਤਰੀ ਕਮਾਦੋ ਨਿੱਟਰੀ ਦੇ ਉੱਡਦੀ ਨੂੰ ਬਾਜ ਪੈ ਗਿਆ। ਇਹ ਹੈ ਕਹਿੰਦੇ ਨੌਜਵਾਨ ਦੁੱਗਾ ਵਾਲਾ ਜੱਫਾ ਲਾ ਗਿਆ। ਖੇਡ ਮੈਦਾਨ 15 ਮਾਰਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਹਿੰਦੇ ਹੋਲਾ ਮਹੱਲਾ ਚੈਂਪੀਅਨਸ਼ਿਪ ਖੇਡੀ ਜਾਣੀ ਹੈ। ਜ਼ਿਲ੍ਹੇ ਖੇਡਣਗੇ ਮੇਰੇ ਮਿੱਤਰੋ 16 ਤਰੀਕ ਸ਼ੰਕਰ ਦੇ ਵਿੱਚ ਤੇ 19 ਤੇ 20 ਕਹਿੰਦੇ ਜੱਬੋਵਾਲ ਦੀ ਤੇ 21 ਤਰੀਕ ਕਹਿੰਦੇ 21 ਮਾਰਚ ਉਹ ਖੇਡਿਆ ਜਾਵੇਗਾ। ਕਹਿੰਦੇ ਠੇਕੇਦਾਰ ਬਲਵੀਰ ਜੀ ਸੱਦੇ ਲਾ ਰਹੇ ਹੈ। ਆਓ ਕਹਿੰਦੇ ਵੀ ਗੱਲਾਂ ਬੂਟੇ ਤਲਵਣ ਦੇ ਪਿੰਡ ਹੋਣਗੀਆਂ, ਪਰ ਇਧਰਲੇ ਪਾਸੇ ਦੁੱਗਾ ਵਾਲਾ ਬੱਲੇ ਬੱਲੇ ਕਰਵਾ ਗਿਆ ਬਾਈ
ਆਉਣ ਦਾ। ਜੇ ਰੱਬ ਵੱਲੋਂ ਪਿੰਡ 'ਚ ਕਬੱਡੀ ਹੋਵੇ ਨਾ, ਪਹਿਲੀ ਕਬੱਡੀ ਹਨੀ ਲੈ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਮਾਰ ਦਿਓ ਤਾੜੀਆਂ, ਚੱਕ ਲੈ ਹਨੀ ਮੈਂ
ਲੈ ਕਹਿੰਦੇ ਧੂਰ ਕੋਟੀਏ, ਕਹਿੰਦੇ ਗੋਪੀ ਦਾ ਚੇਲਾ ਮੇਰੇ ਵੀਰੋ ਬਾਲਮ ਇਸ ਸਮੇਂ ਧੂਰ ਕੋਟੀਆ ਕਬੱਡੀ ਮੈਦਾਨ ਦੇ ਵਿੱਚ ਪਾ ਰਿਹਾ ਹੈ। ਚਾਰ ਜਾਫੀ ਚਾਰਾਂ ਵਿੱਚੋਂ ਗਗਨ, ਪਰ ਆਹ ਮੁੰਡੇ ਦੀ ਚੜਾਈ ਅੱਜ ਦੇ ਟਾਈਮ ਦੇ ਵਿੱਚ ਫੁੱਲ ਹੈ। ਇਹ ਲਿਆਕਤ ਭਲਵਾਨ
ਟੋਟਲ ਬਾਲਮ
ਲਾ ਗੋਪੀ ਦਾ ਕਹਿੰਦੇ ਚੰਡਿਆ ਹੋਇਆ ਖਿਡਾਰੀ ਹੈ ਧੂਰ ਕੋਟੀਏ ਦਾ। ਇਹ ਆ ਬਾਲਮ ਮੇਰੇ ਵੀਰੋ, ਧੂਰ ਕੋਟੀਆ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਰਾਜੇ ਖੇਲੇ।
ਡਰ ਕੇ ਨਹੀਂ ਭੱਜਦੇ, ਇਹ ਆ ਲਿਆਕਤ ਭਲਵਾਨ ਸਿਰੇ ਦਾ ਜੱਫਾ ਲਾ ਰਿਹਾ।
ਨਹੀਂ ਭੱਜਦੇ। ਵਾਹ, ਇੱਥੇ ਰੱਖ।
ਅਮਨ ਦੁੱਗਾ ਕਹਿੰਦਾ ਹੁਣ
ਤੇ ਥੋੜੀ ਸੁਣਨ ਦੇ ਵਿੱਚ ਮਿਸਟੇਕ ਆ ਗਈ, ਕਹਿੰਦੇ ਵੀ ਅਸੀਂ ਤਾਰੀ ਨਹੀਂ, ਕਹਿੰਦਾ ਗੁਰੀ ਦਾ ਅੱਜ 5000 ਦੇ ਨਾਲ ਮਾਨ ਸਨਮਾਨ ਵੱਡੇ ਪੱਧਰ ਤੇ ਕਰਾਂਗੇ। ਲਓ ਸੋਢੀ ਵੀਰ ਹੋਣਾ ਦਾ ਧੰਨਵਾਦ ਹੈ, ਮਾਧੋਪੁਰੀ ਗੁਰਦੀਪ ਦਾ, ਜੱਸੀ ਦਾ, ਲੱਕੀ ਦਾ। ਤੇ ਇੱਧਰ ਦੁੱਲੇ ਦੀ ਰੇਡ ਪੈਂਦੀ ਹੋਈ, ਸਾਹਮਣੇ ਚਾਰ ਨੇ। ਲੈ ਵੀ ਗੋਲੂ ਭਲਵਾਨ ਬੋਲਦੇ ਹੱਲਾ।
ਲਿਆਕਤ ਭਲਵਾਨ ਮੇਰੇ ਵੀਰੋ, ਲਿਆਕਤ ਭਲਵਾਨ ਪਹਾੜ ਜਿੱਡਾ ਜਾਫੀ ਐ।
ਪਰ ਮੁੰਡੇ ਦੀ ਕਹਿੰਦੇ ਚਰਚਾ ਹੈ ਪੰਜਾਬ ਦੇ ਵੱਖਰੇ ਵੱਖਰੇ ਕੱਪਾਂ ਦੇ ਵਿੱਚ। ਨਾਲ ਕਹਿੰਦੇ ਦੁੱਗਾਂ ਵਾਲਾ ਅਮਰਤ ਹੈ ਤੇ ਨਾਲ ਹੁਣ ਲਿਆਕਤ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਕਿਹੜਾ ਬੱਲੇ ਬੱਲੇ ਕਰਾਉਂਦਾ, ਸਾਡੀ ਬੇਨਤੀ ਹੈ ਅਗਲਾ ਮੁਕਾਬਲਾ ਮੱਲੀਆਂ ਦੇ ਪਾਸਲਾ ਟੀਮਾਂ ਆ ਜਾਣ। ਲਾਓ ਲਿਆਕਤ ਇਸ ਵੇਲੇ, ਆਓ ਚੋਟੀ ਦਾ ਜਫਾ।
ਅਰਸ ਹੈ ਇੱਕ ਅਰਸ ਚੋਲਾ ਸਾਵਲਾ ਬੜਾ ਅਰਸ ਹੈ। ਤਾਂ ਅਰਸ ਕਹਿੰਦੇ ਅਗਲੀ ਕਬੱਡੀ ਪਾਉਣ ਲਈ ਵਾਧਾ ਹੋਇਆ। ਅਗਲਾ ਮੈਚ ਤਲਵੰਡ ਤੇ ਕਾਰੀ ਸਾਰੀ ਦੀਆਂ ਟੀਮਾਂ ਦਾ ਹੈ। ਇਹ ਦੋਨੇ ਟੀਮਾਂ ਤਿਆਰੀ ਫੜ ਕੇ ਕਬੱਡੀ ਮੈਦਾਨ ਦੇ ਵਿੱਚ ਆ ਜਾਣਗੀਆਂ। ਲਓ ਅਰਸ ਦੀ ਕਬੱਡੀ ਪੈ ਗਈ ਹੈ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਨੌਜਵਾਨ ਜੱਫਾ ਲਾਵੇਗਾ? ਦੁੱਗਾ ਵਾਲਾ। ਲਓ ਮੁੰਡਾ ਕਹਿੰਦੇ ਦੁੱਗਾ ਵਾਲਾ, ਉਹ ਦੁੱਗਾ ਵਾਲਾ,
LAYAKAT Ali, ਇਹ ਹੈ LAYAKAT Ali, ਦੁੱਗਾ ਵਾਲਾ, ਇਹਦੇ ਲਈ 500 ਬਾਈਆਂ ਨੇ।
ਨਾਲ ਘੱਗ ਤੇ ਕੈਨੇਡਾ USA, ਇਹਨਾਂ ਭਰਾਵਾਂ ਦਾ ਧੰਨਵਾਦ। ਤੇ ਇਧਰਲੇ ਪਾਸੇ ਕਹਿੰਦੇ ਯੰਗ ਫਾਰਮਰ ਸਪੋਰਟਸ ਕਲੱਬ ਮਹੇੜੂ ਪਿੰਡ ਵਾਲੇ ਕਹਿੰਦੇ 2026 ਦੇ ਵਿੱਚ 6, 7 ਤੇ 8 ਫਰਵਰੀ ਮਹੇੜੂ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਕਰਵਾਇਆ ਜਾਵੇਗਾ ਤੇ ਅਗਲੇ ਸਾਲ 48 ਵਿੱਚ ਵੀ 58ਵਾਂ ਕਬੱਡੀ ਕੱਪ ਕਰਵਾਇਆ ਜਾਵੇਗਾ। ਇੱਕ ਤਾੜੀ ਮਾਰ ਦਿਓ ਜ਼ੋਰ ਨਾਲ,
ਮਾਰ ਦਿਓ ਮੇਰੇ ਵੀਰੋ। ਪਰ LAYAKAT Ali ਭਰਾਵੋ ਇੱਧਰ ਵੀ ਕਾਲੇ ਬਾਈ ਔਰ ਸਰਪੰਚ ਵੀਰਿਆ ਇਹ ਲਿਆ
ਦੇ ਬੈਠੇ ਮੇਲਾ ਦੇਖਦੇ ਸਾਡਾ ਜਤਿੰਦਰ ਬਾਈ ਕੈਨੇਡਾ ਤੇ ਨਾਲ ਉਧਰ ਜਰਨੈਲ ਸਿੰਘ ਜੀ ਤੇ ਨਾਲ ਸ਼ਰਮਾ ਜੀ ਸਾਡੇ ਭਰਾ ਕਹਿੰਦੇ ਆਏ ਤੇ ਸਟੇਟ ਮੈਨੂੰ ਲਾਈਵ ਦੇਖ ਰਹੇ ਆ। ਟਰੱਕਾਂ ਵਾਲੇ ਆ, ਆਓ ਕਹਿੰਦੇ ਬੱਲੀਏ ਟਰੱਕ ਕੈਨੇਡਾ ਰੋਡ ਤੇ ਚੱਲਦੇ ਤੇ ਗੱਲ ਸਿਰੇ। ਲਓ ਰੇਡ ਪਾਉਣ ਦੇ ਲਈ ਮੱਲੀਆਂ ਵਾਲਾ ਚਾਰ ਜਾਫੀ 2000 ਦਾ ਪਹਿਲਾ ਜੱਫਾ ਸਾਡੇ ਵੀ ਘੱਗ ਜੀ।
ਪਤਾ ਨਹੀਂ ਕੀ ਗੱਲ ਹੈ, ਛੜਾ ਬੰਦਾ ਸੀ, ਨੋਟ ਬਦਲ ਗਿਆ। ਹੁਣ ਭਰਾ ਮੇਰਾ ਆਹ ਵੇਖੀਏ ਵੀ ਹੁਣ ਕਿਤੇ 500 ਦਾ ਬੰਦ ਕਰਕੇ ਇਹ ਫੇਰ ਨਾ ਕਿਤੇ ਪੁਰਾਣੇ ਹਜ਼ਾਰ ਹਜ਼ਾਰ ਦੇ ਕੱਢਣੇ ਪੈਣ ਮੇਰੇ ਵੀਰੋ। ਪਰ ਲੰਬਰ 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 ਢਾਲਿਆ।
ਲਓ ਲੰਬੜ ਦੋ ਜੱਫੇ ਹੋ ਗਏ।
ਅਮਰੀਕਾ ਵਾਲੇ ਕਹਿੰਦੇ 2100 ਰੁਪਈਆ ਸਾਡੇ ਵੱਲੋਂ ਹੋਵੇਗਾ। ਹੁਣ ਤੋਂ ਬਾਅਦ ਜਿਹੜਾ ਜਾਫੀ ਜਿਹੜਾ ਤਿੰਨ ਜੱਫੇ ਲਾ ਦੇਵੇ, ਇੱਕ 2100 ਰੁਪਈਆ ਦਿੱਤਾ ਜਾਵੇਗਾ। ਚੱਲ ਵੀ ਕਾਕਿਆ ਪਾਰ ਰੇਡ ਨੌਜਵਾਨ।
ਖੜੇ ਥਾਪੀਆਂ ਮਾਰਦੇ ਨੇ ਚਾਰ ਜਾਫੀ। ਲਓ ਸਰਕਾਰੀ ਸਕੂਲ ਦੇ
ਆ ਜੱਫਾ 10,000 11,000 ਦਾ ਜੱਫਾ, ਉਹ ਤਾੜੀ ਮਾਰ ਦਿਓ
ਪਹਿਲਾ ਲੱਗ ਗਿਆ, ਲਾ ਦਿੱਤਾ ਮੇਰੇ ਵੀਰੋ,
ਪਹਿਲਾ ਜੱਫਾ ਲੱਗ ਗਿਆ।
ਤੇ ਦੁਨੀਆ ਤੇ ਕੀਤੀ ਹੋਈ ਮਿਹਨਤ ਰੰਗ ਫੜਦੀ,
ਦੁਨੀਆ ਤੇ ਕੀਤੀ ਹੋਈ ਮਿਹਨਤ ਰੰਗ ਫੜਦੀ, ਕਿਉਂਕਿ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਉਧਰ ਬਹੁਤ ਹੀ ਵਧੀਆ ਲਿਆਕਤ ਅਲੀ, ਇੱਕ ਪਾਸੇ ਨਵਜੋਤ ਸਿੰਘ ਜੋਤਾ ਹੈ, ਦੂਸਰੇ ਪਾਸੇ ਲਿਆਕਤ ਹੈ। ਇਹਦਾ ਦੁੱਗਾ ਪਿੰਡ ਹੈ, ਇਹ ਅਮਨੇ ਦਾ ਚੰਡਿਆ ਹੋਇਆ ਪੱਠਾ ਹੈ। ਆਓ ਸਾਹਮਣੇ ਲਾ ਤਕੜਾ ਜੱਫਾ ਪੁਆਇੰਟ ਦੁਨੀਆ।
ਆਓ ਵੇਖਾਂਗੇ ਜੋਤਾ ਮਹਿੰਦ ਵਾਲੀ ਹੈ, ਉਹ ਮੋਟਿਆਂ ਪੱਟਾਂ ਦੇ ਦਰਸ਼ਨ ਕਰਵਾਉਂਦਾ ਹੈ। ਗੁਰਲਾਲ ਘਨੌਰ ਤੋਂ ਬਾਅਦ ਜੇ ਕਿਸੇ ਦੇ ਪੱਟਾਂ ਦੀ ਗੱਲ ਚੱਲੀ ਹੈ ਤੇ ਉਹ ਕਹਿੰਦੇ ਜੋਤੇ ਮਹਿੰਦ ਵਾਲੀ ਦੇ ਪੱਟਾਂ ਦੀ ਗੱਲ ਚੱਲਦੀ ਮੇਰੇ ਮਿੱਤਰੋ। ਆਹ ਮੁੰਡਾ ਕਹਿੰਦੇ ਗੁਆਂਢ ਪਿੰਡ ਦੇ ਵਿੱਚੋਂ ਘੋੜਾ ਵੀ ਜਿੱਤ ਕੇ ਗਿਆ ਲਿਆਕਤ ਤੇ ਕਹਿੰਦੇ ਸਿਰੇ। ਆਓ ਵੇਖਾਂਗੇ, ਓ ਬੱਲੇ ਬੱਲੇ, ਹਰਦੋ ਫਰਾਲੇ 'ਚ ਸਿਰਾ ਹੋਈ ਜਾਂਦਾ, ਉਹ ਹਰਦੋ ਫਰਾਲੇ 'ਚ ਬੱਲੇ ਬੱਲੇ ਹੋਈ ਜਾਂਦੀ ਹੈ।
ਆਪ ਮੁਹਾਰੇ ਤਾੜੀਆਂ, ਆਪ ਮੁਹਾਰੇ।
ਸਕੂਲ ਦੀਆਂ ਇਮਾਰਤਾਂ ਵਾਸਤੇ 1 ਲੱਖ ਦੇ ਵੱਡੇ ਯੋਗਦਾਨ ਪੈਦੇ ਹੋਏ ਨੇ ਰਣਜੀਤ ਸਿੰਘ ਜੀ ਦੋਸਾਂਝ, ਬਹੁਤ ਬਹੁਤ ਧੰਨਵਾਦ ਹੈ। ਲਓ ਗੱਲਾਂ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੋਇਆ ਮੇਰੇ ਮਿੱਤਰੋ। ਚਾਰ ਜਾਫੀ ਤਿਆਰ, ਕੌਣ? ਲਿਆਕਤ ਹਰਦਾਸਪੁਰੀਆ। ਇਸ ਵੇਲੇ ਡੱਕ ਪਾਉ ਕੇ ਨਹੀਂ, ਗੱਲ ਸਮੇਂ ਦੀ ਹੈ, ਕਦੀ ਸੱਜੇ ਕਦੀ ਖੱਬੇ।
ਬੱਲੇ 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 ਬੱਲੇ, ਸਾਡੀ ਖੇਡ ਕਬੱਡੀ ਦਾ ਲੱਗ ਗਿਆ ਤਗੜਾ ਜਫਾ।
ਬੱਲੇ
ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਆਹ ਥਾਪੀਆਂ
ਕਰਨ ਦੇ ਤਿੰਨ ਜੱਫੇ 1500 ਦੇ। ਮੰਗਲ ਸਿੰਘ ਜੀ ਮੰਨਾ ਬੈਲਜੀਅਮ ਤੇ ਨਾਲ ਬਾਜ ਬੈਲਜੀਅਮ, ਰੋਜ਼ ਕਬੱਡੀ ਕਲੱਬ ਬੈਲਜੀਅਮ ਵਾਲੇ ਸਾਡੇ ਭਰਾ, ਉਹਨਾਂ ਵੱਲੋਂ 1500 ਦਿੱਤਾ ਜਾਵੇਗਾ ਕਰਨ ਦੇ ਤਿੰਨ ਜੱਫਿਆਂ ਦਾ। ਮੋਟੇ ਪੱਟ ਤੋਂ ਖਿੱਚ ਮਾਰੀ ਹੈ। ਹੁਣ ਵੇਖਾਂਗੇ ਮੈਦਾਨ ਵਿੱਚ ਜੱਫਾ ਲਾਉਣ ਦੀ ਤਿਆਰੀ ਹੈ।
ਜੇ ਜੱਫਾ ਲੱਗ ਜੇ ਤੇ ਸਵਾਦ ਬੱਕਰਾ। ਉਹ ਭਲਵਾਨ ਨੂੰ ਭਲਵਾਨ ਟੱਕਰ ਗਿਆ। ਲਓ ਲਿਆਕਤ ਭਲਵਾਨ ਦੇ ਨਾਲ ਗੋਰਾ ਜਗਰਾਲ ਵਾਲਾ ਫੜ ਗਿਆ, ਫੜ ਗਿਆ ਯਾਰ ਦੀ।
ਉਦੋਂ ਸਾਡੇ ਮੰਗਲ ਸਿੰਘ ਜੀ ਮੰਗਾ ਬੈਲਜੀਅਮ, ਬਾਜ ਸਿੱਧੂ ਜੀ ਬੈਲਜੀਅਮ, ਰਾਇਲ ਸਪੋਰਟਸ ਕਲੱਬ ਵਾਲੇ, ਉਹ ਕਹਿੰਦੇ ਕਬੱਡੀ 1500 ਦੀ ਹੈ ਮੇਰੇ ਵੀਰੋ, 1500 ਦੀਆਂ। ਜਿਵੇਂ ਕਹਿ ਦਈਏ ਵੀ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਹੋ ਗਈ ਬੱਲੇ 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 ਬੱਲੇ।
ਇਹ ਲਿਆਕਤ ਹੈ ਮਹੇੜੂ ਵਾਲੇ ਕਬੱਡੀ ਕੱਪ ਦੇ ਅਮਨ ਦੁੱਗਾ ਦੇ ਚੰਡਿਆਂ ਨੂੰ ਬੁਲਟ ਦੇ ਕੇ ਮਾਨ ਤੇ ਸਨਮਾਨ ਦਿੱਤਾ ਹੈ। ਆਓ ਸਾਹਮਣੇ ਮੁੰਡਾ ਭਲਵਾਨੀ ਦਾ ਮਾਰਦਾ, ਪੰਜਾਬੀ ਦਾ ਅੱਠਾ ਬਣਾ ਕੇ ਰੱਖ ਦਿੱਤਾ। ਆਹ ਪੰਜਾਬੀ ਦਾ
11,000 ਦਿੱਤਾ ਜਾਣਾ ਸ਼ਰਨਪਾਲ ਆਸਟ੍ਰੇਲੀਆ ਵਾਲੇ ਵੱਲੋਂ। ਲੋ ਲਿਆਕਤ, ਓ ਲਿਆਕਤ,
ਲਿਆਕਤ।
ਇਹਨੂੰ ਵੀ ਪਤਾ, ਇਹਨੂੰ ਵੀ ਪਤਾ ਪਤੜਾ ਵਾਲਿਆ ਕਿੱਥੇ ਸੱਟ ਵੱਜਿਆ।
ਪੰਜ, ਆਓ ਗੱਲ ਛੇ।
ਰੱਜ ਕੇ ਖਾਵੇ ਪੀਵੇਗਾ ਕਿ ਜ਼ਿਲ੍ਹਿਆਂ ਦੀ ਕੁੰਡੀ ਆ ਫਸਾਉਣੀ ਕਾਲੇ ਨੇ, ਕਿ 11 ਫਰਵਰੀ ਨੂੰ ਚੈਂਪੀਅਨਸ਼ਿਪ ਹੈ ਕਰਾਉਣੀ ਕਾਲੇ ਨੇ, ਕਿ 11 ਫਰਵਰੀ ਨੂੰ ਚੈਂਪੀਅਨਸ਼ਿਪ ਕਰਾਉਣੀ ਕਾਲੇ ਨੇ। ਟਿੱਬੇ ਵਾਲਾ ਸੋਢੀ ਲਿਖਦਾ ਵੀ ਚੈਂਪੀਅਨਸ਼ਿਪ ਸਾਡੇ ਵੱਡੇ ਵੀਰ ਨੇ ਕਰਾਉਣੀ ਆ। ਓ ਇਧਰਲੇ ਪਾਸੇ ਜੱਫਾ ਹੁੰਦੀ ਕਮਾਲ ਖੇਡ ਮੈਦਾਨ ਵਿੱਚ, ਹਰੀ ਦੀ ਪਾਈ ਹੋਈ ਕਬੱਡੀ, ਇਧਰਲੇ ਪਾਸੇ ਲੱਗਦਾ ਹੋਇਆ ਜੱਫਾ ਹੁੰਦੀ ਹੋਈ ਬੱਲੇ ਬੱਲੇ ਨੌਜਵਾਨ ਅਲੀ ਓ ਅਲੀ ਅਫਾਨ ਆ ਗਿਆ।
ਤਾੜੀਆਂ।
ਠਾਕਰ ਸਤਵੀਰ ਸਿੰਘ ਜੀ ਪੱਬੂ, ਜਿਨ੍ਹਾਂ ਦਾ ਪੁੱਤਰ ਲੱਖਾਂ ਰੁਪਈਆ ਖਰਚੇ ਕਰਦਾ ਹੈ ਕਬੱਡੀ ਤੋਂ। ਸੂਰਜ ਠਾਕਰ ਅਮਰੀਕਾ ਦੇ ਵਿੱਚ ਰਹਿੰਦਾ, ਕਹਿੰਦਾ ਵੀ ਕੋਟ ਖਾਨ ਮੁਹੰਮਦ ਪਿੰਡ ਵਾਲਾ ਹੈ, ਨਿਤਨ ਠਾਕਰ ਦਾ ਵੀਰ ਆ। ਆਹ ਸਾਹਮਣੇ ਬੱਲੇ ਦੀ ਕਬੱਡੀ ਹੈ, ਚਾਰਾਂ ਵਿੱਚੋਂ ਕੌਣ? ਮੁੰਡੇ ਨੇ ਕਮਾਲ ਜੀ ਕਰ ਦਿੱਤੀ ਹੈ, ਹਲਕਾ ਪੁਸ਼ ਕੀਤਾ, ਮਾਰੀ ਧੌਲ, ਕਰਤਾ ਕਹਿਰ, ਕਰਤਾ ਚਾਰੇ ਖਾਨੇ ਚਿੱਤ, ਜੱਫਾ ਲੱਗ ਗਿਆ ਤੇ ਪੁਆਇੰਟ ਜਾਫੀ ਦੇ।